ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਹੈਗੇ ਤੇ ਅੱਜ ਮੈਨੂੰ ਇੱਕ ਦੋ ਕੰਮ ਬਹੁਤ ਜ਼ਰੂਰੀ, ਪਰ ਕਹਿੰਦੇ ਨਹੀਂ ਹੁੰਦੇ ਵੀ ਪਰਿਵਾਰ ਤੋਂ, ਟੱਬਰ ਤੋਂ ਬਿਨਾਂ ਕੋਈ ਕੰਮ ਜ਼ਰੂਰੀ ਨਹੀਂ ਹੁੰਦਾ ਜੀ। ਠੀਕ ਹੈ, ਜੇ ਟੱਬਰ ਸਾਡਾ ਠੀਕ ਹੈ ਜੀ ਤਾਂ ਹੀ ਸਾਡਾ ਘਰ ਵੀ, ਜਾਂ ਬਾਹਰ ਅਸੀਂ ਕਿਤੇ ਕੰਮ ਕਰਦੇ ਹਾਂ ਤਾਂ ਸਾਡਾ ਮਨ ਆ ਜਿਹੜਾ ਇਹ ਦਿਲ ਆ ਕੰਮ ਪਰ ਲੱਗਦਾ ਜੀ, ਤਾਂ ਇਹ ਸ਼ਾਂਤ ਰਹਿੰਦਾ। ਨਹੀਂ ਘਰ ਦੀਆਂ ਟੈਨਸ਼ਨਾਂ, ਹਾਏ ਮਾਤਾ ਐਂ ਹੋਊ, ਮਨਿੰਦਰ ਐਂ ਹੋਊ, ਚਰਨਜੀਤ ਐਂ ਹੋਊ, ਬਾਈ ਐਂ ਹੋਊ, ਭੈਣਾਂ ਇੱਦਾਂ ਹੋਣਗੀਆਂ, ਭੈਣ ਬਿਮਾਰ ਨਾ ਹੋਵੇ, ਬਹੁਤ ਟੈਨਸ਼ਨਾਂ ਰਹਿਣੀਆਂ ਜੀ। ਜਦੋਂ ਬੰਦਾ ਐਨ ਠੀਕ ਠਾਕ ਹੋਵੇ ਕੰਮ ਪਰ ਵੀ ਤਾਂ ਹੀ ਉਹਦਾ ਮਨ ਬੰਦੇ ਦਾ ਲੱਗਦਾ ਜੀ। ਤੇ ਮੈਂ ਜਾਣਾ ਤਾਂ ਜੀ ਕੰਮ ਪਰ ਬਹੁਤ ਜ਼ਰੂਰੀ, ਤੁਹਾਨੂੰ ਮੈਂ ਦੱਸਿਆ ਹੀ ਆ। ਤੇ ਨਾਲ ਦੀ ਨਾਲ ਚਰਨਜੀਤ ਕੌਰ ਦੇ ਪੈਰ ਦੇ ਵਿੱਚ ਹੋ ਰਿਹਾ ਜੀ ਅੱਜ ਬਹੁਤ ਦਰਦ। ਤੇ ਮੈਂ ਇਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਕੰਮ ਤਾਂ ਅੱਜ ਨਹੀਂ ਕੱਲ੍ਹ ਨੂੰ ਹੋ ਜੂ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਹੋ ਜੂ, ਕੰਮ ਤਾਂ ਅੱਗੇ ਪਿੱਛੇ ਹੋ ਜੂ, ਪਰ ਜਿਹੜੀਆਂ ਇਹ ਬਿਮਾਰੀਆਂ ਜੇ ਇਹਦਾ ਹੁਣੇ ਆਪਾਂ ਇਲਾਜ ਕਰਾ ਲਈਏ ਜੇ ਥੋੜ੍ਹੀ ਆ ਤਾਂ ਬਹੁਤ ਵਧੀਆ, ਜੇ ਨਹੀਂ ਵਾਧਾ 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 ਵੱਧਦਾ ਜਾ ਔਰ ਇੰਨਾ ਕੁ ਵਾਧਾ ਵੱਧ ਜਾਂਦਾ ਕਿ ਕਿ ਬਹੁਤ ਨੁਕਸਾਨ ਪੈਸੇ ਦਾ ਤਾਂ ਚਲੋ ਜਿਹੜਾ ਹੋਣਾ ਹੀ ਹੋਣਾ। ਦੂਜੀ ਤਕਲੀਫ ਜਿਹੜੀ ਇਹਨੂੰ ਹੋਣੀ ਆ, ਜਿਹਦੇ ਦਰਦ ਆ ਚਰਨਜੀਤ ਦੇ, ਹੁਣ ਜਿਵੇਂ ਪੈਰ 'ਚ ਦਰਦ ਆ, ਤਕਲੀਫ ਇਹਨੂੰ ਜ਼ਿਆਦਾ ਹੈ ਔਰ ਨਾਲ ਦੀ ਨਾਲ ਸਾਨੂੰ ਜ਼ਿਆਦਾ ਰਹਿਣਾ, ਕਿਉਂਕਿ ਭੱਜ ਦੌੜ ਵੀ ਹਾਂ ਇਹਦਾ ਪੈਰ ਮੈਂ ਉਹ ਉੱਥੇ ਦਿਖਾ ਦੇਵਾਂ, ਉੱਥੇ ਦਿਖਾ ਦੇਵਾਂ। ਤੇ ਅੱਜ ਮੈਂ ਇਹਨੂੰ ਕਿਹਾ ਵੀ ਮੈਂ ਅੱਜ ਕੰਮ ਪਰ ਜਾਣਾ ਹੀ ਨਹੀਂ ਜੀ, ਕੰਮ ਮੈਨੂੰ ਜ਼ਰੂਰੀ ਤਾਂ ਜਿਹੜਾ ਵੀ ਤੂੰ ਐਂ ਕਰ, ਮੈਂ ਤੈਨੂੰ ਰੋਪੜ ਲੈ ਕੇ ਚੱਲਦਾ ਤੇ ਤੈਨੂੰ ਰੋਪੜ ਦਿਖਾ ਕੇ ਲੈ ਕੇ ਆਉਂਦਾ। ਤੇ ਰੋਪੜ ਹੁਣ ਪਹਿਲਾਂ ਜਿਹੜਾ ਇਹਦਾ ਪੁਰਾਣਾ ਐਕਸਰਾ ਤਾ ਜੀ ਉਹ ਆਪਾਂ ਲੈ ਕੇ ਚੱਲੇ ਹਾਂ ਨਾਲ, ਉਹ ਡਾਕਟਰ ਨੂੰ ਦਿਖਾਵਾਂਗੇ, ਡਾਕਟਰ ਕਿਆ ਸਲਾਹ ਦਿੰਦਾ ਕਿਆ ਨਹੀਂ, ਉਹ ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸਾਂਗੇ। ਇਹਦੇ ਪੈਰ ਦੇ ਜਿਹੜੇ ਪਹਿਲੇ ਮਸਲ ਤੇ ਜੀ ਉਹ ਫ੍ਰੈਕਚਰ ਹੋ ਗਏ ਤੇ ਫ੍ਰੈਕਚਰ ਹੋ ਗਿਆ ਤਾਂ ਜੀ ਬਸ ਉੱਪਰ ਥੱਲੇ ਪੈਰ ਰੱਖ ਹੋ ਗਿਆ, ਮੁੜ ਗਿਆ, ਮੁੜਨ ਦੇ ਨਾਲ ਇਹਦੇ ਮਸਲ ਸੁੱਟ ਗਏ ਤੇ ਤੇ ਤਿੰਨ ਮਹੀਨੇ ਪਹਿਲਾਂ ਇਹਦਾ ਪਲਾਸਟਰ ਪੈਰ ਨੂੰ ਲੱਗਿਆ ਰਿਹਾ ਤਾਂ। ਤੇ ਹੁਣ ਦੇਖਦੇ ਹਾਂ ਡਾਕਟਰ ਕਿਆ ਦਵਾਈ ਦਿੰਦੇ ਆ, ਕਿਆ ਕਰਦੇ ਆ, ਉਹ ਆਪਾਂ ਹੁਣ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਲਓ ਜੀ, ਚਰਨਜੀਤ ਕੌਰ ਤਾਂ ਰੈਡੀ ਫਿਰਦੀ ਹੈ ਜੀ ਹੋਈ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਹੁਣ ਅਸੀਂ ਚੱਲੇ ਹਾਂ ਰੋਪੜ ਨੂੰ।
ਆਵਾਜ਼ ਵੀ ਹੁਣ ਨਿਕਲਣੀ ਜੀ ਬੰਦ ਹੋ ਗਈ।
ਰੋਪੜ ਜਾ ਕੇ ਦੇਖਦੇ ਵੀ ਡਾਕਟਰ ਕਿਆ ਕਹਿੰਦੇ ਹੁਣ ਪੈਰ ਨੂੰ। ਵੈਸੇ ਤਾਂ ਦਵਾਈ ਨਾਲੇ ਸਾਰ ਦੇਣ ਤਾਂ ਸਭ ਤੋਂ ਵਧੀਆ।
ਤੇਰਾ ਪੁਰਾਣਾ ਹੁਣ ਐਕਸਰਾ ਕਿੱਥੇ ਆ?
ਉਹ ਮੈਨੂੰ ਮਿਲਦਾ ਨਹੀਂ ਹੈਗਾ।
ਇਹ ਚੀਜ਼ਾਂ ਸਾਂਭੀਆਂ ਹੋਈਆਂ ਕਿੰਨਾ ਟਾਈਮ?
ਕਿੰਨਾ ਟਾਈਮ ਤਾਂ ਹੋ ਗਿਆ। ਵੀਡੀਓ 'ਚ ਵੀਡੀਓ 'ਚ ਹੈਗਾ।
ਕਿੰਨਾ ਟਾਈਮ ਖੜਾ, ਕਿੰਨਾ ਟਾਈਮ, ਕਿੰਨਾ ਟਾਈਮ
ਹੋ ਗਿਆ? ਸਾਲ ਤਾਂ ਹੋ ਗਿਆ।
ਬਸ ਸਾਲ ਹੋ ਗਿਆ ਜੀ। ਆਹ ਮੇਰੇ ਤਕਰੀਬਨ ਤਿੰਨ ਦੋ ਸਾਲ ਹੋ ਗਏ ਆ ਐਕਸਰੇ ਨੂੰ। ਮੈਂ ਅੱਜ ਤੱਕ ਆਪਣਾ ਐਕਸਰਾ ਸਾਂਭ ਕੇ ਰੱਖਿਆ ਮੇਰੀ ਢੂਹੀ ਦਾ। ਇਹਨੂੰ ਸਾਲ ਦਾ ਐਕਸਰਾ ਨਹੀਂ ਲੱਭਦਾ। ਲੈ ਹੁਣ ਭੱਜ ਗਈ।
ਪਤਾ ਨਹੀਂ ਹੈ ਉਧਰ ਸਹੀ ਕਿਤੇ।
ਰੱਖਿਆ ਫਿਰ ਦਿਮਾਗ 'ਚ ਨਹੀਂ ਆਉਂਦਾ।
ਹਾਂ, ਰੱਖਿਆ ਹੋਊਗਾ ਪਰ ਦਿਮਾਗ 'ਚ ਨਹੀਂ ਹੈ ਵੀ ਮੈਂ ਕਿੱਥੇ ਰੱਖਿਆ ਹੋਇਆ ਨਾ।
ਚੱਲ ਦੇਖਦੇ ਉੱਥੇ ਜਾ ਕੇ, ਨਹੀਂ ਤਾਂ ਨਵਾਂ ਹੀ ਕਰਾਉਣਾ ਪੈਣਾ ਉਹਨਾਂ ਨੇ, ਇੰਨਾ ਪੁਰਾਣਾ ਥੋੜ੍ਹੀ ਦੇਖਣਾ।
ਉਹ ਇਹ ਨਹੀਂ ਗੱਲ ਹੁੰਦੀ, ਦੱਸ ਹੁੰਦਾ ਹੁੰਦਾ ਯਾਰ ਮੇਰਾ ਪੁਰਾਣਾ ਐਕਸਰਾ ਤਾਂ ਜੀ ਮੇਰੇ ਇੱਕਣ ਕਰਕੇ ਵਿੱਚ ਮਸਲ ਫੁੱਟੇ ਹੋਏ ਤੇ ਵੀ ਹੁਣ ਮੇਰੇ ਦੁਬਾਰਾ ਦਰਦ ਹੁੰਦਾ। ਫਿਰ ਡਾਕਟਰ ਐਕਸਰੇ ਨੂੰ ਕਹਿੰਦਾ ਕਿ ਉਹੀ ਦੇਖ ਕੇ ਦਵਾਈ ਦਿੰਦਾ, ਕਿਆ ਕਰਦਾ। ਚਲੋ।
ਚਲੋ ਹੁਣ ਚੱਲੇ ਜਾ ਕੇ ਦੇਖ।
ਹਾਂਜੀ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਚੱਲਿਆ ਸਕੂਲ।
ਅੱਜ ਚੱਲੇ ਜੀ, ਅੱਗੇ ਨਹੀਂ ਇਹ ਜਾਂਦਾ, ਠੀਕ ਆ।
ਅੱਗੇ ਵੀ ਜਾਣਾ ਹੈ।
ਤੇ ਹੈਗਾ ਮੈਂ ਚੱਲਿਆ ਜੀ ਸਕੂਲ ਨੂੰ।
ਮੈਂ ਚੱਲਿਆ ਸਕੂਲ ਨੂੰ।
ਹਾਂ।
ਅੱਜ ਬਾਬਾ ਵਧੀਆ ਨੰਬਰ ਲੈ ਕੇ ਆਉਂਗਾ।
ਬਸ ਠੀਕ ਆ, ਜੇ ਤੂੰ ਵਧੀਆ ਨੰਬਰ ਲਿਆ ਫਿਰ ਤੇ ਇੱਥੇ ਅੱਜ ਪਾਰਟੀ ਦੇ ਦੇ।
ਹੰਡਰਡ ਤੇ ਦਸ ਨੰਬਰ ਲੈ ਕੇ ਆਉਂਗਾ।
ਲੈ ਲਓ, ਸੌ ਦੇ ਵਿੱਚੋਂ ਕਹਿੰਦਾ ਮੈਂ ਦਸ ਨੰਬਰ ਲੈ ਕੇ ਆਊਂਗਾ, ਵਧੀਆ ਨੰਬਰ ਹੁੰਦੇ ਆ।
ਹਾਂ, ਕਿੰਨੇ?
ਸੌ ਚੋਂ ਘੱਟੋ ਘੱਟ ਅੱਸੀ ਨੱਬੇ ਨੰਬਰ ਚਾਹੀਦੇ ਆ ਤੇਰੇ ਹੰਡਰਡ ਚੋਂ।
ਚਲ ਠੀਕ, ਚਲੋ।
ਜੇ ਤੇਰੇ ਦਸ ਨੰਬਰ ਆ, ਦਸ ਚੋਂ ਘੱਟੋ ਘੱਟ ਅੱਠ ਨੌ ਨੰਬਰ, ਸਮਝ ਗਿਆ?
ਹਾਂ।
ਦਸ ਕਿਆ ਹੁੰਦੇ? ਕੁਛ ਵੀ ਨਹੀਂ ਹੁੰਦੇ ਸੌ ਚੋਂ। ਕਿਆ ਹੁੰਦਾ ਦਸ ਨੰਬਰ ਸੌ ਚੋਂ, ਮੈਨੂੰ ਐਂ ਦੱਸ। ਕੁਛ ਵੀ ਨਹੀਂ ਹੁੰਦੇ। ਫਿਰ
ਫਿਰ ਦਸ ਸਾਲਾਂ ਮੈਂ ਹੋਣੇ ਵਾਲਾ ਹੀ ਹਾਂ।
ਇਹ ਯਾਰ ਇਹ ਨਹੀਂ ਗੱਲ ਹੁੰਦੀ, ਤੂੰ ਤਾਂ ਹੋਰੇ ਪਾਸੇ ਚਲੇ ਜਾਂਦਾ ਸਾਲਾਂ 'ਚ। ਮੇਰਾ ਕਹਿਣ ਦਾ ਮਤਲਬ ਵੀ ਜੇ ਤੇਰਾ ਹੰਡਰਡ ਦਾ ਪੇਪਰ ਆ, ਹੰਡਰਡ ਤੋਂ ਤੇਰੇ ਸੱਤਰ ਅੱਸੀ ਨੰਬਰ ਆਉਣੇ ਚਾਹੀਦੇ ਆ।
ਚਲੋ ਠੀਕ ਆ ਜੀ।
ਇਹ ਪਤਾ ਨਹੀਂ ਕਾਹਤੇ ਚਾਂਬਲੀ ਜਾਂਦੀ ਆ। ਆ ਤੇਰੀ ਮੰਮੀ ਨੇ ਚਾਵਲ ਦਿੱਤਾ ਤੇ ਮੈਨੂੰ।
ਚਲ ਠੀਕ ਆ। ਪਤਾ ਨਹੀਂ।
ਹਾਂ।
ਅੱਜ ਅੱਜ ਸੁਬਹ ਜਦ ਮੈਂ ਤੁਸੀਂ ਫੋਨ ਦੇਖਣ ਲੱਗਿਆ ਸੀ, ਮੰਮੀ ਨੇ ਛਿੱਕ ਮਾਰੀ, ਮੰਮੀ ਕਹਿੰਦੀ ਆ ਆ।
ਓਹੋ ਲੈ, ਇਹ ਕੋਈ ਛਿੱਕਾ ਹੈ ਜਾਂ ਕੋਈ ਕੋਈ ਛਿੱਕ ਹੁੰਦੀ ਹੈ?
ਮੰਮੀ ਕਹਿੰਦੀ ਨਹੀਂ, ਉਹ ਮੰਮੀ ਦਾ ਦਰਦ ਹੋਣ ਲੱਗ ਗਿਆ ਕਿਉਂ ਲੱਗ।
ਅੱਛਾ, ਉਹ ਪੈਰ ਚ ਨਾ ਦਰਦ ਹੁੰਦਾ। ਤੇ ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ, ਤੇ ਕਿਉਂਕਿ ਰੈਡੀ ਹੋਏ ਹੋਏ ਚਰਨਜੀਤ ਵੀ ਮਨਿੰਦਰ ਨੂੰ ਸਕੂਲ ਛੱਡਣਾ ਸੀ, ਉਹ ਤੋਂ ਬਾਅਦ ਜਾਵਾਂਗੇ ਰੋਪੜ।
ਅੱਜ ਅੱਜ ਸਾਡੇ ਦਰਦ ਹੋਣ ਲੱਗ।
ਰੋਪੜ ਜਾ ਕੇ ਤੁਹਾਨੂੰ ਮਿਲਦੇ ਹਾਂ ਜੀ ਆਪਾਂ। ਇਹ ਆ ਜੀ ਸਾਡੇ ਸ਼੍ਰੀ ਚਮਕੌਰ ਸਾਹਿਬ ਸ਼ਹਾਦਤ ਹਿੰਦ। ਬਹੁਤ ਵਧੀਆ ਕੰਮ ਇਹਦਾ ਹੋ ਰਿਹਾ ਜੀ। ਤੇ ਜਿਹੜੇ ਜਿਹੜੇ ਇੱਥੇ ਸਾਡੇ ਵੀਡੀਓ ਦੇਖਦੇ ਆ ਮੇਰੇ ਵੀਰ ਭੈਣ ਭਾਈ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ, ਕਿਹੜਾ ਕਿਹੜਾ ਇੱਥੇ ਆ ਕੇ ਗਿਆ ਜੀ। ਜੀ ਆਇਆਂ ਨੂੰ ਦਾਸਤੇ ਹਿੰਦ ਸ਼ਹਾਦਤ। ਬਹੁਤ ਵਧੀਆ ਜੋ ਵੀ ਇੱਥੇ ਪੁਰਾਣਾ ਸਮੇਂ ਦੇ ਵਿੱਚ ਗੁਰੂ ਮਹਾਰਾਜ ਦੇ ਨਾਲ ਜੰਗ ਹੋਏ, ਸਿੰਘ ਲੜੇ ਚਾਲੀ, ਜੋ ਵੀ ਇੱਥੇ ਮਤਲਬ ਆਪਣੇ ਸ਼੍ਰੀ ਚਮਕੌਰ ਸਾਹਿਬ ਦੀ ਜੰਗ ਵਿੱਚ ਹੋਇਆ, ਪੂਰਾ ਇੱਥੇ ਦਾ ਤੁਹਾਨੂੰ ਇਤਿਹਾਸ ਮੂਵੀ ਬਣ ਬਣੀ ਹੋਈ ਹੈ ਜੀ, ਉਹ ਪੂਰੀ ਦੱਸੀ ਹੋਈ ਹੈ ਜੀ। ਤੇ ਗੁਰਦੁਆਰਾ ਸਾਹਿਬ ਵੀ ਬਿਲਕੁਲ ਪਿੱਛੇ ਹੈਗੇ ਜੀ, ਕਤਲਗੜ੍ਹ ਸਾਹਿਬ, ਗੜੀ ਸਾਹਿਬ, ਤਾੜੀ ਸਾਹਿਬ। ਤੇ ਆ ਜਾ ਰਿਹਾ ਜੀ ਰੋਪੜ ਨੂੰ। ਅੱਗੇ ਜਾ ਕੇ ਤੁਹਾਨੂੰ ਅਸੀਂ ਦਿਖਾਵਾਂਗੇ ਸਾਡੀ ਭੈਣ ਦਾ ਪਿੰਡ ਭੋਲੀ ਦਾ, ਜੋ ਕਿ ਅੱਜ ਉਹ ਬਾਹਰ ਬੈਠੀ ਹੈ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਇਹ ਰੋਪੜ ਰਸਤਾ ਜਾ ਰਿਹਾ। ਮਿਲਦੇ ਆਪਾਂ ਹੁਣ ਤੁਹਾਨੂੰ ਜਾ ਕੇ ਜੀ ਪਿੰਡ ਬੰਦੇ ਮਾਲਾ ਕੋਲ।
ਲਓ ਜੀ, ਪਹੁੰਚ ਗਿਆ, ਭੈਣ ਦਾ ਪਿੰਡ ਆ ਗਿਆ ਜੀ ਸਾਡੀ ਦਾ ਬੰਦੇ ਮਾਲਾ। ਤੇ ਬਸ ਹੁਣ ਗੱਲ ਹੈਗੀ ਐਦਾਂ ਜੀ ਵੀ ਚਲੋ ਰਹਿੰਦੀ ਸਾਰੀ ਫੈਮਿਲੀ ਆ, ਪਰ ਭੈਣਾਂ ਜਦੋਂ ਹੋਣ ਨਾ ਘਰ ਦੇ ਵਿੱਚ ਤਾਂ ਜਾਂਦੇ ਵੀ ਚੰਗੇ ਲੱਗਦੇ ਆ। ਭੈਣ ਸਾਡੀ ਬਾਹਰ ਆ ਜੀ, ਤਾਂ ਕਰਕੇ ਅਸੀਂ ਜਾ ਨਹੀਂ ਸਕਦੇ। ਭੈਣ ਹੋਊ ਤਾਂ ਉਹਨੂੰ ਬਹੁਤ ਚਾਅ ਹੋਊ, ਮੇਰਾ ਵੀਰਾ ਆਇਆ ਹੈ, ਹਨਾ। ਤੇ ਇੱਕ ਵਾਰ ਇੱਕ ਗੱਲ ਹੋ ਗਈ ਐਦਾਂ ਜੀ, ਆ ਫੜ ਲਓ ਜੀ ਫੋਨ, ਫੜ ਲਈ ਬਸ। ਲਿਆ। ਇਹ ਆ ਜੀ ਪਿੰਡ ਬੰਦੇ ਮਾਲਾ, ਤਕਰੀਬਨ ਅੱਠ ਸੱਤ ਅੱਠ ਕਿਲੋਮੀਟਰ ਹੈ ਚਮਕੌਰ ਸਾਹਿਬ ਤੋਂ। ਤੇ ਉਹ ਸਾਹਮਣੇ ਇਹ ਤੇ ਅੱਗੇ ਇੱਕ ਪੁਲ ਆ, ਉਹ ਵੀ ਰਸਤਾ ਬੰਦੇ ਮਾਲਾ ਨੂੰ ਜਾਂਦਾ ਜੀ। ਅੱਗੇ ਗੱਲ ਇੱਕਣ ਦੀ ਜੀ, ਮੈਂ ਚਲੇ ਗਿਆ ਭੈਣ ਦੇ ਪਿੰਡ। ਮੈਂ ਤੁਹਾਨੂੰ ਅੱਗੇ ਗੱਲ ਦੱਸਦਾ, ਭੈਣਾਂ ਨੂੰ ਫਿਕਰ ਹੁੰਦਾ। ਮੈਂ ਨਾ ਉੱਥੇ ਜਦੋਂ ਗਿਆ, ਮੈਂ ਰੋਟੀ ਨਹੀਂ ਖਾ ਕੇ ਆਇਆ। ਜਦੋਂ ਭੈਣ ਨੂੰ ਫੋਨ ਕਰਿਆ, ਬੀਬੀ ਨੂੰ ਰੋਣ ਲੱਗ ਗਈ। ਕਹਿੰਦੀ ਕਿਆ ਗੱਲ ਵੀ ਉਹ ਆਇਆ ਤਾਂ ਮਹਾਂ ਸੀ ਹਨਾ, ਭਾਈ ਆਇਆ ਤਾਂ ਉਹਨੇ ਰੋਟੀ ਨਹੀਂ ਖਾਧੀ। ਤੇ ਮੈਂ ਉਹਨੂੰ ਕਿਹਾ ਮੈਨੂੰ ਭੁੱਖ ਨਹੀਂ ਤੀ। ਕਹਿੰਦੀ ਜੇ ਤੈਨੂੰ ਭੁੱਖ ਨਹੀਂ ਤੇ ਤਾਂ ਇੱਕ ਰੋਟੀ ਤਾਂ ਖਾ ਕੇ ਜਾਂਦਾ। ਰੋਣ ਲੱਗ ਗਈ ਜੀ। ਮੈਨੂੰ ਫੇਰ ਵਾਪਸੀ ਬੀਬੀ ਨੇ ਭੇਜਿਆ, ਕਹਿੰਦੀ ਜਾ ਤੂੰ ਚਾਹੇ ਇੱਕ ਅੱਧੀ ਰੋਟੀ ਖਾ ਕੇ ਆ, ਪਰ ਖਾ ਕੇ ਜ਼ਰੂਰ ਆ। ਮੈਂ ਫੇਰ ਦੁਬਾਰਾ ਗਿਆ, ਰੋਟੀ ਖਾ ਕੇ ਆਇਆ। ਫੇਰ ਉਹਨੂੰ ਖੁਸ਼ੀ ਹੋਈ ਵੀ ਹਾਂ ਵੀ ਮੇਰਾ ਭਾਈ ਆਇਆ, ਰੋਟੀ ਖਾ ਕੇ ਗਿਆ। ਭੈਣਾਂ ਨੂੰ ਜ਼ਿਆਦਾ ਫਿਕਰ ਹੁੰਦਾ ਭਰਾਵਾਂ ਦਾ। ਭੈਣੇ ਜਿੱਥੇ ਵੀ ਹੈਗੀਆਂ ਤੂੰ ਜੁਗ ਜੁਗ ਜੀ, ਪਰਮਾਤਮਾ ਤੈਨੂੰ ਖੁਸ਼ ਰੱਖੇ। ਤੇ ਜਦੋਂ ਨਦੀ ਆਈ ਤੀ ਆ ਬਾੜ ਪੈ ਗਈ ਤੀ ਜੀ, ਇੱਧਰ ਨੂੰ ਕਾਫੀ ਨੁਕਸਾਨ ਹੋ ਗਿਆ। ਤਾਂ ਤੇ ਆਹ ਨਹਿਰ ਆ ਜੀ ਸਰਹੰਦ ਕਨਾਲ, ਤੇ ਆ ਰਿਹਾ ਜੀ ਸਾਹਮਣੇ ਪੁਲ ਆ ਗਿਆ ਜੀ ਬੰਦੇ ਮਾਲਾ ਦਾ, ਤੇ ਨਾਲੇ ਰਸਤਾ ਮੁੜਦਾ ਜੀ ਬੰਦੇ ਮਾਲਾ ਨੂੰ। ਉਹ ਸ਼ਾਰਟਕਟ ਜਿਹੜਾ ਇੱਧਰ ਚਮਕੌਰ ਸਾਹਿਬ ਤੋਂ ਆਉਂਦੇ ਆ। ਤੇ ਆਹ ਹੈਗਾ ਜੀ ਇੰਜੋਏ ਇੰਜੋਇਮੈਂਟ ਖੋਲਿਆ ਹੋਇਆ ਜੀ ਇਹ। ਹੁਣ ਤੁਸੀਂ ਸਮਝਦੇ ਆ ਇੰਜੋਇਮੈਂਟ ਕਿਆ ਜੀ। ਤੇ ਆਹ ਰਸਤਾ ਜੀ, ਆਹ ਰਸਤਾ ਜੀ ਬੰਦੇ ਮਾਲਾ ਨੂੰ, ਇਹ ਚਲੇ ਜਾਂਦਾ ਜੀ। ਤੇ ਚਲੋ ਹੁਣ ਤੁਹਾਨੂੰ ਆਪਾਂ ਰੋਪੜ ਹਸਪੀਟਲ 'ਚ ਮਿਲਾਂਗੇ ਜੀ। ਲਓ ਜੀ, ਪਹੁੰਚ ਗਏ ਅਸੀਂ ਰੋਪੜ ਹਸਪੀਟਲ ਦੇ ਵਿੱਚ, ਤੇ ਚਰਨਜੀਤ ਕੌਰ ਲੱਗੀ ਹੋਈ ਆਪਣੀਆਂ ਰਿਪੋਰਟਾਂ ਲੈਣ। ਹੁਣ ਦੇਖਦੇ ਹਾਂ ਡਾਕਟਰ ਕਿਆ ਕਹਿੰਦੇ ਉਹਨੂੰ, ਕਿਆ ਨਹੀਂ ਕਹਿੰਦੇ। ਇੱਕ ਦੋ ਟੈਸਟ ਵੀ ਜ਼ਰੂਰ ਲਿਖੇ ਹੋਏ ਤੇ ਜੀ। ਤੇ ਸਰਕਾਰੀ ਹਸਪੀਟਲ ਰੋਪੜ ਜੀ, ਸਿਵਲ। ਹਾਂ ਵੀ ਚੱਲੀਏ ਹੁਣ
ਹਾਂ ਚਲੋ, ਮੈਂ ਕਿਹਾ ਲੈਬੋਰਟਰੀ ਚ ਚੱਲਦਾ, ਟੈਸਟ ਕਰਾ ਲੈਂਦੇ ਆ।
ਹੈਂ, ਚਲੋ ਚੱਲਦੇ ਹਾਂ। ਕਹਿੰਦੇ ਟੈਸਟ ਇੱਥੇ ਹੀ ਹੋਣੇ ਆ ਲੈਬੋਰਟਰੀ ਵਿੱਚ। ਚੱਲ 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 ਚੱਲ। ਲਓ ਜੀ, ਟੈਸਟ ਤਾਂ ਹੋ ਗਏ ਬਿਲਕੁਲ ਇਹਦੇ ਨੋਰਮਲ, ਜੋ ਵੀ ਇਹਦੇ ਪੈਰ ਦਾ ਟੈਸਟ ਕਰਨਾ ਤਾਂ। ਤੇ ਦਵਾਈਆਂ ਤਾਂ ਬਸ ਐਂ ਭੁੱਲ ਜੋ ਵੀ ਘੰਟੇ ਵੀ ਥੋੜ੍ਹੇ ਆ, ਦਵਾਈਆਂ ਇੰਨੀਆਂ ਕੁ ਮਿਲ ਗਈਆਂ, ਇੰਨੀਆਂ ਕੁ ਇਹਨੂੰ ਦੇ ਦਿੱਤੀਆਂ। ਮਾੜੀਆਂ ਦਵਾਈਆਂ ਦਿਖਾਈਆਂ।
ਬਾਹਰੋਂ ਵੀ ਲੈਣੀ ਹਜੇ।
ਬਾਹਰੋਂ ਵੀ ਰਹਿਣੀਆਂ ਹਾਲੇ ਲੈਣ ਤੇ। ਇਹ ਲੈ ਆ ਲੈ ਹੈਂ, ਕਹਿੰਦੇ ਵੀ ਤੈਨੂੰ ਵਿਟਾਮਿਨ ਏ ਬੀ ਸੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਘਾਟਾਂ ਇਹਨੂੰ ਦੱਸੀਆਂ ਤੇ ਉਹਨਾਂ ਨੇ ਦਿੱਤੀਆਂ ਦਵਾਈਆਂ ਇਹਨੂੰ ਪੂਰੀਆਂ ਕਰਨ ਵਾਸਤੇ, ਦਰਦ ਦੀਆਂ ਵੀ ਦਵਾਈਆਂ ਦਿੱਤੀਆਂ ਤੇ ਵੱਧ ਤੋਂ ਵੱਧ ਇਹਨੂੰ ਬਚਾਓ ਕਰਨ ਵਾਸਤੇ ਵੀ ਤੈਨੂੰ ਕਿਹਾ ਹੈ ਨਾ। ਹੋਰ ਕਿਆ ਕਿਹਾ ਡਾਕਟਰ ਨੇ ਹੁਣ ਤੈਨੂੰ?
ਹੂੰ। ਬਸ ਹੁਣ ਆਹ ਦਵਾਈਆਂ ਖਾ ਕੇ ਜਿੰਨਾ ਫਰਕ ਲੱਗਿਆ ਫਿਰ ਐਕਸਰਾ ਕਰਾਉਣਾ, ਨਹੀਂ ਲੋੜ ਨਹੀਂ ਹੈਗੀ।
ਨਹੀਂ ਲੋੜ ਨਹੀਂ ਹੈਗੀ। ਹੁਣ ਆਪਾਂ ਚੱਲੀਏ ਘਰ ਨੂੰ।
ਹੁਣ ਚੱਲੋ, ਮੈਂ ਦੱਸ ਦਿੰਦੀ।
ਚਲੋ ਚੱਲਦੇ ਹਾਂ ਆਪਾਂ ਹੁਣ ਘਰ, ਜਾ ਕੇ ਘਰੇ ਮਿਲਦੇ ਹਾਂ ਤੁਹਾਨੂੰ, ਕਰਾਂਗੇ ਦੋ ਚਾਰ ਗੱਲਾਂ ਘਰੇ। ਠੀਕ ਹੈ ਜੀ। ਲਓ ਜੀ, ਪਹੁੰਚ ਗਿਆ ਘਰੇ, ਆ ਕੇ ਕੱਪੜਾ ਲੀੜਾ ਕਰ ਲਿਆ ਜੀ ਚੇਂਜ। ਜਿੰਨਾ ਮੀਂਹ ਪਿਆ ਉਨੀ ਗਰਮੀ ਹੋ ਗਈ ਹੈ ਜੀ। ਤੇ ਚਰਨਜੀਤ ਕੌਰ ਲੱਗੀ ਹੋਈ ਹੈ ਜੀ ਕਹਿਣ, ਕਹਿੰਦੀ ਮੇਰੇ ਹੁੰਦਾ ਹੁਣ ਪੈਰ ਦੇ ਵਿੱਚ ਦਰਦ। ਦਰਦ ਤਾਂ ਇਹਦੇ ਮਾੜਾ ਮੋਟਾ ਹੁਣ ਹੋਣਾ ਹੀ ਹੋਣਾ ਹੁਣ।
ਆਹੋ, ਮਾੜਾ ਮੋਟਾ ਹੀ ਹੋਣਾ।
ਹਾਂ
ਅੰਦਰ ਉਹਨਾਂ ਨੇ ਜਦ ਦੇਖਿਆ ਨਾ ਪਤਾ ਕਿੰਨਾ ਪੈਰ ਹਿਲਾ ਕੇ ਦੇਖਿਆ ਵੀ ਕਾਹਤੇ ਇੰਨਾ ਹੁੰਦਾ।
ਹਾਂ, ਹਿਲਾ ਕੇ ਹੁਣ ਨਹੀਂ ਹਿਲਦਾ ਇਹ, ਦਿਖਾਈ ਹਿਲਾ ਕੇ।
ਨਹੀਂ ਵੀ ਇੱਧਰ ਉੱਧਰ ਨੂੰ ਏਦਾਂ ਵੀ ਮਸਲ ਕਿੱਥੇ ਤੋਂ ਪਾਟੇ ਹੋਏ ਨੇ, ਫੁੱਟੇ ਹੋਏ ਨੇ, ਪਾਟੇ ਹੋਏ ਕਾ ਉਹ ਚੀਜ਼ ਦੇਖੀ ਮੇਰੇ ਪਤਾ ਰਾਟ ਪਵਾ ਤੇ ਨਾ ਜੇ ਪੈਰ ਨੂੰ ਹੱਥ ਲਾਇਆ।
ਹਾਂ, ਕੱਕਣਾ। ਹਾਂ ਹੂੰ
ਹੋਰ ਮੈਂ ਤੁਹਾਨੂੰ ਦੱਸਿਆ ਨਹੀਂ ਇੱਥੇ ਹੈਗਾ। ਪਰ ਡਾਕਟਰ ਵੀ ਰੱਬ ਦਾ ਹੀ ਰੂਪ ਨੇ, ਉਹਨਾਂ ਨੂੰ ਵੀ ਤਾਂ ਹੀ ਪਤਾ ਲੱਗਣਾ ਜੇ ਉਹ ਚੰਗੀ ਤਰ੍ਹਾਂ ਚੈੱਕ ਕਰਨਗੇ।
ਬਈ ਪਤਾ ਕਿਆ ਗੱਲ ਆ, ਚੈੱਕ ਕਰਨਗੇ। ਜੇ ਉਹ ਮਾੜੀ ਮੋਟੀ ਨੂੰ ਡਾਕਟਰ ਘੋਲ ਕਰਨ ਲੱਗ ਗਿਆ ਵੀ ਚੱਲ ਦਰਦ ਹੁੰਦਾ ਮਰੀਜ਼ ਦੇ ਅਸੀਂ ਛੱਡ ਦਈਏ, ਬਾ ਫਿਰ ਮਰੀਜ਼ ਨਾ ਫਿਰ ਜਿਹੜਾ ਉਹਨਾਂ ਦਾ ਵੀ ਦਿਲ ਐ ਨਹੀਂ ਹੈ ਵੀ ਦਿਲ ਨਹੀਂ ਹੈ ਉਹਨਾਂ ਦਾ ਵੀ, ਉਹ ਵੀ ਪਰ ਮਜਬੂਰ ਆ ਵੀ ਜਦੋਂ ਹੁਣ ਮਾੜਾ ਮੋਟਾ ਮਰੀਜ਼ ਨੂੰ ਦਰਦ ਹੋਊਗਾ ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ ਵੀ ਇੱਥੇ ਆਹ ਚੀਜ਼ ਦਾ ਦਰਦ ਆ।
ਹਾਂ, ਜਿਵੇਂ ਮੈਂ ਉਹਨਾਂ ਨੂੰ ਦੱਸਿਆ ਸੀ ਨਾ ਵੀ ਐਂ ਹੱਥ ਲਾਏ ਤੇ ਵੀ ਜਿੱਦਾਂ ਆਪਾਂ ਐਂ ਮਲਦੇ ਆ ਨਾ, ਐ ਵੀ ਮੇਰੇ ਮਾਸ ਅੰਦਰ ਦਾ ਲੱਗਦਾ ਪਾੜਿਆ ਹੋਇਆ ਮਾਸ, ਦਰਦ ਹੁੰਦਾ ਮੇਰੇ ਐਂ ਹੱਥ।
ਹਾਂ ਹਾਂ,
Incoming voice call from Gurpreet Kaur.
ਚੰਗੀ ਤਰ੍ਹਾਂ ਤਸੱਲੀ ਕਰਕੇ, ਪਹਿਲਾਂ ਡਾਕਟਰ ਹੋਰ ਸੀ ਜਿਹਦੇ ਕੋਲ ਮੈਂ ਦਿਖਾ ਕੇ ਆਈ, ਹੁਣ ਹੋਰ ਆ, ਕਿਉਂਕਿ ਬਦਲੀਆਂ ਹੁੰਦੀਆਂ ਰਹਿੰਦੀਆਂ, ਚੇਂਜ ਹੁੰਦੇ ਰਹਿੰਦੇ ਨੇ। ਫਿਰ ਇਹਨੇ ਆਪਣੀ ਤਸੱਲੀ ਕਰੀ, ਦਵਾਈ ਦਿੱਤੀ ਆ, ਹੁਣ ਖੱਬਾ ਖਾ ਲਓ, ਢਿੱਡ ਭਰ ਲਓ, ਆਰਾਮ ਆ ਜਾਣਾ ਕਹਿੰਦੇ। ਵੀ ਜੇ ਨਾ ਫਰਕ ਲੱਗਿਆ ਕੁਛ, ਕੋਈ ਰਹਿ ਗਈ ਕਸਰ, ਫਿਰ ਐਕਸਰਾ ਕਰਾਉਣ ਦੀ ਲੋੜ ਆ, ਨਹੀਂ ਹਜੇ ਹੈ ਨਹੀਂ।
ਉਹ ਜਦ ਉਹਨਾਂ ਨੇ ਪੈਰ ਪੂਰ ਮੋੜਿਆ ਤਾਂ ਦਰਦ ਕਿੰਨਾ ਹੋਇਆ ਤਾ?
ਬਹੁਤ ਹੁੰਦਾ ਹੈ ਮਸਲ ਕਿਤੇ ਕਹਿ ਦਿੰਦਾ ਅਗਲਾ ਵੀ ਪੈਰ ਟੁੱਟਿਆ, ਮਸਲ ਪਾੜੇ ਵੀ ਬਹੁਤ ਨੁਕਸਾਨ ਆ। ਮੈਂ ਕਹਿੰਦੀ ਸੱਟ ਜਿਹੜੀ ਵੱਜਦੀ ਉਹ ਬੰਦੇ ਨੂੰ ਦਿਖਦੀ ਆ, ਉਹਦੇ ਵਿੱਚ ਅਗਲਾ ਹੱਥ ਦੇਖ ਕੇ ਲਾਊਗਾ ਵੀ ਭਾਈ ਮੇਰੇ ਤੇ ਸੱਟ ਵੱਜੀ ਹੈ।
ਠੀਕ ਆ, ਚਲੋ
ਹੁਣ ਆਹ ਮਸਲ, ਹਾਂ, ਹੁਣ ਆਹ ਮਸਲ ਨੇ ਅਗਲਾ ਦੇਖ ਕੇ ਮੇਰੇ ਪੈਰ ਨੂੰ ਕਹੂਗਾ ਵੀ ਕਿਆ ਹੋਇਆ ਵਾ, ਪਰ ਜਿੰਨੀ ਮੈਨੂੰ ਤਕਲੀਫ ਆ ਨਾ ਮੈਨੂੰ ਪਤਾ।
ਅੰਦਰ ਤਾਂ ਨਹੀਂ ਪਤਾ ਲੱਗਣਾ ਨਾ। ਚਲੋ ਦੁੱਖ ਸਹਿ ਕੇ ਹੀ ਸੁੱਖ ਮਿਲਦਾ। ਹੁਣ ਤੂੰ ਬਹੁਤੀਆਂ ਗੱਲਾਂ ਨਾ ਕਰੇ, ਇਸ ਗਰੀਬ ਨੂੰ ਰੋਟੀ ਦਾ ਕੋਈ ਹੀਲਾ ਹੋ ਜਾਵੇ।
ਤੁਹਾਨੂੰ ਡਿੱਗਦੀ ਦੀ ਖਾ ਲਓ ਰੋਟੀ ਤੇ ਲਿਆ।
ਚਲੋ ਲਿਆ ਫਿਰ ਰੋਟੀ ਰੋਟੀ ਪਾਣੀ ਖਾਈਏ। ਚਲੋ ਤੁਸੀਂ ਵੀ ਆਓ ਜੀ ਰੋਟੀ ਪਾਣੀ ਖਾਣਾ ਜੀ, ਤੁਹਾਨੂੰ ਸਾਰਿਆਂ ਨੂੰ welcome ਹੈ ਜੀ। ਤੇ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਕਰਿਓ ਅਰਦਾਸ ਵੀ ਇਹਦਾ ਪੈਰ ਹੋ ਜਵੇ ਛੇਤੀ ਠੀਕ ਤੇ ਮੇਰੀ ਜਿਹੜਾ ਇਹਨੇ, ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ। ਚੰਗਾ, ਬਾਏ ਬਾਏ।